ਨਮਸਕਾਰ, ਆਦਾਬ, ਸਲਾਮ, ਸਤਿ ਸ੍ਰੀ ਅਕਾਲ ਦੋਸਤੋ। ਮੈਂ ਤੁਹਾਡਾ ਵੀਰ ਪ੍ਰਵੀਨ ਰੰਗੀਲਾ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਪੀਰ ਬਾਬਾ ਪੰਜ ਪੀਰ ਜੀ ਦੇ ਦਰਬਾਰ ਦੇ ਉੱਤੇ ਸਾਲਾਨਾ ਜੋੜ ਮੇਲਾ ਇਹ ਪਿੰਡ ਦਾਬਾਵਾਲੀ ਬਟਾਲੇ ਦੇ ਨੇੜੇ ਬਾਬਾ ਜੀ ਦਾ ਮੇਲਾ ਹੋਣ ਜਾ ਰਿਹਾ, ਜਿਸ ਦੇ ਵਿੱਚ ਅਸੀਂ ਹਾਜ਼ਰੀ ਭਰ ਰਹੇ ਹਾਂ। ਤੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆ ਕੇ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਭਰੋ। ਅੱਜ ਦਾ ਮੇਲਾ ਬਾਬਾ ਜੀ ਦੇ ਦਰਬਾਰ ਦੇ ਉੱਤੇ ਬੜੀ ਹੁੰਮ ਹੁਮਾ ਕੇ ਮੇਲਾ ਹੋ ਰਿਹਾ ਜੀ। ਔਰ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ AK news ਵਾਲਿਆਂ ਦੇ, ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਆ ਕੇ ਹਾਜ਼ਰੀਆਂ ਭਰੀਆਂ ਔਰ ਸਾਡੇ ਕੋਲ ਵੀ ਹਾਜ਼ਰੀ ਲਵਾਈ। ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਧੰਨਵਾਦ ਜੀ। ਦਰ ਦਰ ਦੀ ਦੁਰ ਦੁਰ ਮੁੱਕ ਜਾਂਦੀ, ਜਦੋਂ ਕਰਮ ਹੋ ਜਾਵੇ ਮੀਰਾਂ ਦਾ। ਇਹ ਦਰਦਮੰਦਾਂ ਦਾ ਦਰਦੀ ਏ, ਇਹ ਦਰਦਮੰਦਾਂ ਦਾ ਦਰਦੀ ਏ, ਮੀਰਾ ਹੱਲ ਕਰ ਦੇ ਤਕਦੀਰਾਂ ਦਾ। ਦਰ ਦਰ ਦੀ ਦੁਰ ਦੁਰ ਮੁੱਕ ਜਾਂਦੀ, ਜਦੋਂ ਕਰਮ ਹੋ ਜਾਵੇ ਮੀਰਾਂ ਦਾ। ਮੈਂ ਤੁਹਾਡਾ ਆਪਣਾ ਪ੍ਰਵੀਨ ਰੰਗੀਲਾ। ਮੇਰਾ ਇੱਕ YouTube channel ਆ ਜੀ, ਪ੍ਰਵੀਨ ਰੰਗੀਲਾ ਮਿਊਜ਼ਿਕ, ਜਿਹਦੇ ਵਿੱਚ ਮੇਰੇ ਸੂਫੀਆਨਾ ਕਲਾਮ, ਹੋਰ ਵੀ ਪੰਜਾਬੀ ਗੀਤ, ਭਜਨ, ਭੇਟਾਂ ਉਸ ਚੈਨਲ ਤੇ ਪਈਆਂ ਜੀ। ਉਸ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਕਰੋ ਔਰ ਵੱਧ ਤੋਂ ਵੱਧ ਮੇਰੇ ਜਿੰਨੇ ਵੀ ਟਰੈਕ ਆਏ ਹੋਏ ਨੇ, ਉਹਨਾਂ ਨੂੰ ਸੁਣੋ। ਨਮਸਕਾਰ।